ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜਾ ਪਿਛਲੇ ਦਿਨੀਂ ਆਤੰਕੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਉਹਨੂੰ ਲੈ ਕੇ, ਜਿੱਥੇ ਦੇਸ਼ ਵਿਦੇਸ਼ ਵਿੱਚ ਰੋਸ ਕੀਤਾ ਜਾ ਰਿਹਾ ਪਾਕਿਸਤਾਨ ਦੇ ਖਿਲਾਫ, ਉੱਥੇ ਹੀ ਹੁਣ ਇਸ ਦਾ ਸੇਕ ਜਿਹੜਾ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਪਹੁੰਚ ਚੁੱਕਿਆ। ਤਸਵੀਰਾਂ ਦਿਖਾਵਾਂਗੇ, ਮੌਕੇ ਤੇ ਮੌਜੂਦ ਆ। ਪਠਾਨਕੋਟ ਦਾ ਸਰਹੱਦੀ ਇਲਾਕਾ ਹੈਗਾ, ਪੋਸਟ ਹੈਗੀ ਆ ਟਿੰਡਾ, ਨਾਲ ਹੀ ਸਿੰਬਲ ਸਕੂਲ ਵੀ ਹੈਗਾ। ਇਹ ਜਿਹੜਾ ਪਿੰਡ ਹੈ ਬਿਲਕੁਲ ਸਰਹੱਦ ਦੇ ਨਾਲ ਲੱਗਦਾ, ਜ਼ੀਰੋ ਲਾਈਨ ਤੇ। ਤਸਵੀਰਾਂ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਇਸ ਤੋਂ ਕੁਛ ਹੀ ਦੂਰੀ ਤੇ ਜਿਹੜੀ ਹੈ ਸਰਹੱਦ ਹੈਗੀ ਹੈ, ਤਾਰ ਲੱਗੀ ਹੈ ਕੰਡੀਲੀ, ਦੂਸਰੀ ਸਾਈਡ ਪਾਕਿਸਤਾਨ ਹੈਗਾ। ਇਹ ਜਿਹੜੇ ਲੋਕ ਨੇ, ਇਹਨਾਂ ਦੇ ਵਿੱਚ ਵੀ ਕਾਫੀ ਰੋਸ਼ ਹੈ, ਕਿਉਂਕਿ ਜਿਹੜਾ ਹਾਦਸਾ ਹੋਇਆ, ਜਿਹੜਾ ਹਮਲਾ ਹੋਇਆ ਆਤੰਕੀਆਂ ਨੇ ਕੀਤਾ, ਬਹੁਤ ਹੀ ਮੰਦਭਾਗੀ ਘਟਨਾ ਸੀਗੀ। ਸਾਡੇ ਜਿਹੜੇ ਨਿਰਦੋਸ਼ ਸੀਗੇ, ਕਹਿ ਸਕਦੇ ਹਾਂ ਘੁੰਮਣ ਫਿਰਨ ਲਈ ਗਏ ਸੀਗੇ ਪਰਯਟਕ, ਉਹਨਾਂ ਤੇ ਹਮਲਾ ਕੀਤਾ। 25 ਤੋਂ ਉੱਪਰ ਜਿਹੜੇ ਲੋਕ ਸੀਗੇ ਜਿਨ੍ਹਾਂ ਦੀ ਹੱਤਿਆ ਕੀਤੀ ਹੈ, ਉਸ ਨੂੰ ਲੈ ਕੇ ਕਾਫੀ ਰੋਸ਼ ਹੈ ਲੋਕਾਂ ਦੇ ਵਿੱਚ। ਜਿਹੜੀ ਵਿਰੋਧੀ ਪਾਰਟੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਕਾਫੀ ਰੋਸ਼ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਵੀ ਦਿਖਾ ਰਿਹਾ ਕਿ ਇਹ ਜਿਹੜੇ ਸਰਹੱਦੀ ਲੋਕ ਹੈਗੇ ਨੇ, ਸਰਹੱਦੀ ਪਿੰਡਾਂ ਦੇ ਲੋਕ ਹੈਗੇ ਨੇ, ਇਹਨਾਂ ਨੂੰ ਕਹਿੰਦੇ ਨੇ ਕਿ ਇਹਨਾਂ ਦੀ ਜ਼ਮੀਨ ਜਿਹੜੀ ਹੈਗੀ ਹੈ, ਜਿਹੜੀ ਤਾਰ ਲੱਗੀ ਹੈਗੀ ਹੈ ਸਰਹੱਦ ਦੀ, ਉਸ ਤੋਂ ਪਾਰ ਹੈਗੀ, ਪਾਕਿਸਤਾਨ ਦੀ ਸਾਈਡ ਤੇ ਹੈਗੀ ਹੈ, ਫਸਲ ਹੈਗੀ ਹੈ। ਇਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਆ ਮਾਹੌਲ ਇੰਨਾ ਤਣਾਅਪੂਰਨ ਹੋ ਚੁੱਕਾ ਕਿ ਇਹਨਾਂ ਨੂੰ ਜਿਹੜਾ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਜਿੰਨੀ ਜਲਦੀ ਹੋ ਸਕਦਾ ਆਪਣੀ ਫਸਲ ਕੱਟ ਲਈ ਜਾਵੇ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕੀ ਬਣ ਜਾਣਾ। ਕਿਉਂਕਿ ਜ਼ਿਆਦਾਤਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਆ, ਹੋ ਸਕਦਾ ਭਾਰਤ ਵੱਲੋਂ ਇੱਕ ਵੱਡਾ ਜਿਹੜਾ ਜਵਾਬ ਪਾਕਿਸਤਾਨ ਨੂੰ ਦਿੱਤਾ ਜਾਵੇ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ, ਕਿਉਂਕਿ J&K ਦੇ ਵਿੱਚ ਜਿਹੜਾ ਆਤੰਕੀਆਂ ਦੇ ਘਰ ਵੀ ਢਾਏ ਜਾ ਰਹੇ ਨੇ, ਜਿਹੜੀ ਫੋਰਸ ਹੈਗੀ, ਸੈਨਾ ਹੈਗੀ ਆ, ਉਹ ਤੈਨਾਤ ਹੈਗੀ ਆ, ਚੱਪੇ ਚੱਪੇ ਦੀ ਤਲਾਸ਼ੀ ਲੈ ਰਹੀ ਹੈ। ਹੁਣ ਇਹ ਜਿਹੜੇ ਲੋਕ ਨੇ, ਇਹ ਵੀ ਚਾਹੁੰਦੇ ਨੇ ਕਿ ਜਿਹੜਾ ਬੜੀ ਦੇਰ ਹੋ ਗਈ ਹੈ, ਕਈ ਸਾਲ ਹੋ ਗਏ ਨੇ ਜਿਹੜੇ ਇੱਦਾਂ ਦੇ ਹਾਲਾਤ ਬਣਦੇ ਆ ਰਹੇ, ਲੇਕਿਨ ਅੱਜ ਦਿਨ ਤੱਕ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਜਿਹੜਾ ਭਾਰਤ ਵੱਲੋਂ ਨਹੀਂ ਦਿੱਤਾ ਗਿਆ। ਤੇ ਇਹ ਚਾਹੁੰਦੇ ਨੇ ਕਿ ਹੁਣ ਜਿਹੜਾ ਆ ਜਵਾਬ ਹੈ ਮੂੰਹ ਤੋੜ ਦੇਣਾ ਚਾਹੀਦਾ, ਕਿਉਂਕਿ ਆਤੰਕੀ ਹੀ ਨਹੀਂ, ਇਹਨਾਂ ਦੀ ਮਾਂ ਜਿਹੜੀ ਹੈਗੀ ਆ ਪਾਕਿਸਤਾਨ, ਉਹਨਾਂ ਨੂੰ ਮਾਰਨਾ ਚਾਹੀਦਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਲੋਕ ਆਪਣੀ ਇੱਕ ਫਸਲ ਵੱਢ ਰਹੇ ਨੇ।
ਰੋਸ਼ ਵੀ ਹੈਗਾ ਇਹਨਾਂ ਦੇ ਵਿੱਚ ਕਾਫੀ, ਕਿ ਜਿਹੜੀ ਸਰਕਾਰਾਂ ਤੋਂ ਮੰਗ ਕਰ ਰਹੇ ਨੇ ਕਿ ਜਿਹੜਾ ਇੱਕ ਮੂੰਹ ਤੋੜ ਜਵਾਬ ਜ਼ਰੂਰ ਦੇਣਾ ਚਾਹੀਦਾ। ਹੁਣ ਨਹੀਂ ਦਿੱਤਾ ਜਵਾਬ ਤੇ ਸਮਝ ਲਓ ਕਿ ਫਿਰ ਜਿਹੜੇ ਹਾਲਾਤ ਬਹੁਤੇ ਮਾੜੇ ਹੋਣਗੇ। ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਇਹਨਾਂ ਦਾ ਇਹੋ ਹੀ ਕਹਿਣਾ ਕਿ ਸਾਨੂੰ ਕੋਈ ਡਰ ਨਹੀਂ, ਆਪਾਂ ਖੁਦ ਚਾਹੁੰਦੇ ਹਾਂ ਕਿ ਚਾਹੇ ਸਾਨੂੰ ਮਰਨਾ ਪਵੇ, ਆਪਾਂ ਜਿਹੜਾ ਸਰਕਾਰਾਂ ਦੇ ਨਾਲ ਹੈ, ਜਿਹੜੀ ਸੈਨਾ ਹੈਗੀ ਉਹਨਾਂ ਦੇ ਨਾਲ ਆ, ਆਪਾਂ ਮਿਲ ਕੇ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਪਰ ਸਰਕਾਰ ਨੂੰ ਇਹ ਚਾਹੀਦਾ ਕਿ ਹੁਣ ਜਿਹੜਾ ਮੌਕਾ ਹੱਥ ਚੋਂ ਨਹੀਂ ਗਵਾਉਣਾ ਚਾਹੀਦਾ, ਇਹਨਾਂ ਨੂੰ ਮੂੰਹ ਤੋੜ ਜਵਾਬ ਜ਼ਰੂਰ ਦੇਣਾ ਚਾਹੀਦਾ। ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕੀਤੀ ਹੋਈ ਇਹਨਾਂ ਲੋਕਾਂ ਨਾਲ, ਜਿਹੜੇ ਸਰਹੱਦੀ ਲੋਕ ਹੈਗੇ ਨੇ, ਕਿੰਨਾ ਕੁ ਰੋਸ਼ ਹੈ ਤੇ ਕੀ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਨਾਂ ਜੀ ਆਪਣਾ?
ਮੇਰਾ ਨਾਂ ਫੱਕਰ ਸਿੰਘ ਹੈ ਜੀ।
ਇਹ ਕਿਹੜਾ ਏਰੀਆ ਹੈਗਾ ਆਪਣਾ?
ਇਹ ਬਮਿਆਲ ਬਲਾਕ ਪੈਂਦਾ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਆ, ਪਿੰਡ ਢਿੰਡਾ ਆ।
ਜਿਹੜੇ ਹਾਲਾਤ ਬਣੇ ਨੇ ਹਲੇ ਤਣਾਅਪੂਰਨ ਕਾਫੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਕਿਉਂਕਿ ਇੱਕ ਆਤੰਕੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਸੀਗਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਬਿਲਕੁਲ ਨਾਲ ਲੱਗਦੇ ਸਰਹੱਦ ਦੇ?
ਦੇਖੋ ਜੀ, ਪੂਰੀ ਜਿਹੜੇ ਜਿੰਨੇ ਵੀ ਸਾਡੇ ਪਿੰਡ ਦੇ ਵਾਸੀ ਜਾਂ ਇਲਾਕਾ ਵਾਸੀ ਹੈ ਨਾ, ਇਹ ਪੂਰੀ ਤਰ੍ਹਾਂ ਰੋਸ ਦੇ ਵਿੱਚ ਨੇ, ਕਿਉਂਕਿ ਪਾਕਿਸਤਾਨ ਜਿਹੜਾ ਆ ਉਹਦੇ ਪ੍ਰਯੋਜਿਤ ਆਤੰਕਵਾਦ ਜਿਹੜਾ, ਉਹਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ ਨੇ। ਪਿਛਲੇ 30-35 ਸਾਲ ਤੋਂ ਚੱਲ ਰਿਹਾ ਹੈ। ਸਰਕਾਰਾਂ ਕੀ ਕਰਦੀਆਂ ਨੇ ਕਿ ਆਤੰਕਵਾਦੀਆਂ ਨੂੰ ਮਾਰਦੀਆਂ ਨੇ, ਪਰ ਉਹਨਾਂ ਦੀ ਜਿਹੜੀ ਮਾਂ ਹੈ ਪਾਕਿਸਤਾਨ, ਉਹਨਾਂ ਨੂੰ ਨਹੀਂ ਕੁਛ ਕਹਿੰਦੀ। ਔਰ ਇਹ ਆਤੰਕਵਾਦੀ ਮਤਲਬ ਜਿਹੜੇ ਮਰਦੇ ਨੇ, ਉਹਨਾਂ ਦੀ ਮਾਂ ਤੇ ਮਰਦੀ ਨਹੀਂ, ਉਹ ਹੋਰ ਜੰਮ ਜੰਮ ਕੇ ਭੇਜ ਜਾਂਦੇ ਆ, ਮਤਲਬ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਤੇ ਕਸ਼ਮੀਰ ਵਿੱਚ ਭੇਜਦੇ ਨੇ। ਉਹਦੇ ਕਰਕੇ ਸਾਡੇ ਸੈਨਿਕ ਮਰਦੇ ਆ ਵਿਚਾਰੇ, ਜਾਂ ਸਿਵਲ ਮਰਦੇ ਨੇ, ਜਾਂ ਹੋਰ ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਤੇ ਇਸ ਸਮੇਂ ਪੂਰਾ ਰੋਸ ਹੈ। ਪਹਿਲਗਾਮ 'ਚ ਜਿਹੜੀ ਘਟਨਾ ਹੋਈ ਹੈ, ਬੜੀ ਦੁਰਭਾਗੇ ਵਾਲੀ ਘਟਨਾ ਹੈ। ਸਾਰੀ ਭਾਰਤ ਦੀ ਲਗਭਗ ਜਿਹੜੀਆਂ ਵਿਰੋਧੀ ਪਾਰਟੀਆਂ ਨਾ, ਉਹ ਵੀ ਸਰਕਾਰ ਦੇ ਨਾਲ ਇਸ ਵੇਲੇ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀਆਂ, ਵੀ ਅਸੀਂ ਤੇਰਾ ਸਾਥ ਦਿਆਂਗੇ ਤੁਹਾਡਾ। ਹੁਣ ਇਹ ਸੈਂਟਰ ਗੌਰਮੈਂਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਬਦਲਾ ਲੈਂਦੀ ਹੈ ਪਾਕਿਸਤਾਨ ਦੇ ਵਿੱਚ। ਸਾਡਾ ਪਿੰਡ ਜਿਹੜਾ ਢਿੰਡਾ ਆ, ਇਹ ਬਿਲਕੁਲ ਬਾਰਡਰ ਦੇ ਨਾਲ, ਸਾਹਮਣੇ ਤਾਰ ਤੁਹਾਨੂੰ ਨਜ਼ਰ ਆਊਗੀ, ਤਾਰ ਦੇ ਨਾਲ ਸਾਡਾ ਨਜ਼ਰ ਆਉਂਦਾ, ਨਾਲ ਹੀ ਹੈ ਸਾਡਾ ਅਟੈਚਡ ਹੈ, ਜ਼ੀਰੋ ਲਾਈਨ ਉੱਤੇ ਆ। ਬੜੇ ਹਮਲੇ ਦੇਖੇ ਆ, 71 ਦੇ ਵਿੱਚ ਵੀ ਲੜਾਈ ਦੇਖੀ ਆ, ਫਿਰ ਵਾਜਪੇਈ ਟਾਈਮ ਦੇ ਉੱਤੇ ਹੋਈ ਸੀਗੀ ਘਟਨਾ ਇੱਧਰ, ਉਹ ਵੀ ਦੇਖੀ ਹੈ। ਸਾਡੇ ਲੋਕ ਇੱਥੇ ਘਬਰਾਉਂਦੇ ਨਹੀਂ ਹੈ, ਬਸ ਚਾਹੁੰਦੇ ਨਾ ਕਿ ਇੱਕ ਵਾਰੀ ਪਾਕਿਸਤਾਨ ਦਾ ਜਿਹੜਾ ਨਾ ਉਹ ਤਹਿਸ ਨਹਿਸ ਕਰਕੇ ਉਹਨੂੰ ਮੁਕਾਇਆ ਜਾਵੇ। ਇਸ ਵੇਲੇ ਸੈਂਟਰ ਗੌਰਮੈਂਟ, ਮੋਦੀ ਸਰਕਾਰ ਜਿਹੜੀ ਹੈ, ਉਹਦੇ ਕੋਲ ਇੱਕ ਬਹੁਤ ਵਧੀਆ ਚਾਂਸ ਹੈ ਕਿ ਉਹ ਇਸ ਕੰਮ ਨੂੰ ਜਿਹੜਾ ਆ ਉਹ ਨੇਪਰੇ ਚਾੜ੍ਹੇ। ਇੱਕ ਹੋਰ ਮੈਂ ਜ਼ੋਰ ਦੇ ਕੇ ਗੱਲ ਕਹਿਣਾ ਚਾਹੁੰਦਾ ਕਿ ਜੇ ਇਸ ਵਾਰ ਕੁਛ ਨਾ ਕੀਤਾ ਸਰਕਾਰ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਉਥਲ-ਪੁਥਲ ਹੋ ਜਾਣੀ ਹੈ।
ਲੜਾਈ ਜਿਹੜੀ ਤੁਸੀਂ ਗੱਲ ਕਰਦੇ ਵੀ ਲੜਾਈਆਂ ਵੇਖੀਆਂ, ਫਿਰ ਇਹ ਗੋਲੀ ਗਾਲੀ ਵਗੈਰਾ ਇੱਥੇ ਵੀ?
ਗੋਲੀਆਂ ਚੱਲਦੀਆਂ, ਬੰਬ ਵੀ ਡਿੱਗਦੇ ਨੇ। ਬੱਚੇ ਬੁੱਚਿਆਂ ਨੂੰ ਪਿੱਛੇ ਅਸੀਂ ਭੇਜ ਦਿੰਦੇ ਹਾਂ, ਕੋਈ ਗੱਲ ਨਹੀਂ ਬਜ਼ੁਰਗਾਂ ਨੂੰ, ਪਰ ਨੌਜਵਾਨ ਪੀੜ੍ਹੀ ਜਿਹੜੀ ਹੈ, 60-65 ਸਾਲ ਤੋਂ ਜਿਹੜੇ ਛੋਟੇ ਨੇ, ਉਹ ਇੱਥੇ ਰਹਿੰਦੇ ਨੇ ਔਰ ਆਰਮੀ ਦਾ ਪੂਰਾ ਸਹਿਯੋਗ ਕਰਦੇ ਨੇ। ਉਹ ਆਰਮੀ ਨੂੰ ਰਸਤਾ ਵੀ ਦੱਸਦੇ, ਕਿਉਂਕਿ ਸਾਨੂੰ ਤਾਂ ਹਰ ਇੱਕ ਰਸਤੇ ਦਾ ਪਤਾ ਹੁੰਦਾ ਹੈ। ਉਹ ਰਸਤਾ ਵੀ ਦੱਸਦੇ ਨੇ ਉਹਨਾਂ ਨੂੰ ਕਿ ਕਿੱਧਰੋਂ ਜਾਣਾ ਹੈ, ਕਿੱਧਰ ਪੁਲ ਆ, ਕਿੱਧਰ ਦਰਿਆ ਆ, ਕਿੱਧਰ ਗਾਰਾ ਆ, ਖੋਬਾ ਆ, ਉਹ ਸਾਰਾ ਦੱਸਦੇ ਆ। ਔਰ ਸਮਝ ਜੇ ਪਾਣੀ ਪਹੁੰਚਾਉਣਾ, ਪਾਣੀ ਪਹੁੰਚਾਉਂਦੇ ਨੇ, ਜੋ ਵੀ ਹੈ ਉਹਨਾਂ ਦੇ। ਕਈ ਵਾਰੀ, ਹਾਂ, 98 ਦੇ ਵਿੱਚ ਸ਼ਾਇਦ ਕਾਰਗਿਲ ਯੁੱਧ ਹੋਇਆ ਸੀਗਾ।
99।
ਹਾਂ, 99 ਚ। ਤਾਂ ਉਦੋਂ ਅਸੀਂ ਪਿੰਡ ਵਾਸੀਆਂ ਨੇ ਆਰਮੀ ਨਾਲ ਰਲ ਕੇ ਕਰਾਲਿੰਗ ਬਹੁਤ ਨਿਕਾਲੀ ਸੀ ਕਹੀਆਂ ਲੈ ਕੇ। ਸੋ ਅਸੀਂ ਪੂਰਾ ਸਾਥ ਦਿੰਦੇ ਹਾਂ ਆਰਮੀ ਦਾ, ਪਰ ਜੇ ਇਸ ਵਾਰ ਜੇ ਪਾਕਿਸਤਾਨ ਦਾ ਤਹਿਸ ਨਹਿਸ ਨਹੀਂ ਹੋਈ, ਪਾਕਿਸਤਾਨ ਨੂੰ ਖਤਮ ਨਹੀਂ ਕੀਤਾ, ਤੇ ਸਮਝ ਲਓ ਭਾਰਤ ਜਿਹੜਾ ਨੂੰ ਆਪਣੇ ਹੱਥ ਖੜੇ ਕਰ ਦੇਣੇ ਚਾਹੀਦੇ।
ਜੰਮੂ ਕਸ਼ਮੀਰ ਦੇ ਵਿੱਚ ਹਮਲੇ ਤੋਂ ਬਾਅਦ ਜਿਹੜਾ ਆਤੰਕੀ ਜਿਹੜੇ ਹੈਗੇ ਆ, ਉਹਨਾਂ ਦੇ ਘਰ ਢਾਏ ਜਾ ਰਹੇ ਨੇ।
ਹਾਂ, ਹਾਂ।
ਹਾਂ, ਹਾਂ। ਕਿੱਥੋਂ ਤੱਕ ਠੀਕ ਹੈ, ਘਰ ਢਾਣਾ ਹੀ ਠੀਕ ਹੈ ਕਿ ਜਾਂ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਆਤੰਕਵਾਦੀਆਂ ਦੇ ਘਰ ਹਟਾਓ, ਆਤੰਕਵਾਦੀਆਂ ਨੂੰ ਮਾਰੋ। ਜਦੋਂ ਤੱਕ ਉਹਦੀ ਮਾਂ ਨਹੀਂ ਮਰੇਗੀ, ਉਹਨਾਂ ਨੇ ਉਹਨਾਂ ਨੂੰ ਜਨਮ ਦੇ ਦੇ ਕੇ ਉਹਨਾਂ ਨੂੰ ਟ੍ਰੇਨ ਕਰਕੇ ਭੇਜਦੇ ਰਹਿਣਾ। ਸਾਡੇ ਜਵਾਨ ਮਰਦੇ ਰਹਿਣੇ ਆ, ਸਾਡੀ ਸਿਵਲ ਮਰਦੀ ਰਹਿਣੀ ਹੈ। ਔਰ ਜਿਹੜਾ ਹੁਣ ਪਹਿਲਗਾਮ 'ਚ ਸਿੱਧਾ ਹੀ ਹਿੰਦੂਆਂ ਦੇ ਉੱਤੇ ਅਟੈਕ ਕੀਤਾ ਗਿਆ, ਜਿਹੜਾ ਟਾਰਗੇਟਡ ਹਿੰਦੂ ਕੀਤਾ, ਟਾਰਗੇਟ ਕੀਤਾ, ਉਹ ਤੇ ਵੈਸੇ ਬੜਾ ਮੰਦਭਾਗੀ ਹੈ ਔਰ ਪੂਰੇ ਹਿੰਦੂ ਸਮਾਜ ਦੇ ਵਿੱਚ ਇੰਨਾ ਰੋਸ ਹੈ। ਔਰ ਸਾਨੂੰ ਪਤਾ ਵੀ ਜਿਹੜੀ ਬੀਜੇਪੀ ਸਰਕਾਰ ਹੈ, ਉਹ ਹਿੰਦੂਆਂ ਦੇ ਪ੍ਰਤੀ ਬੜੀ, ਮਤਲਬ ਸਾਨੂੰ ਸੋਚਦੇ ਹਾਂ ਵੀ ਬੜੀ ਅੱਛੀ ਆ। ਤੋ ਜੇ ਹੁਣ ਵੀ ਹਿੰਦੂਆਂ ਦੇ ਮਤਲਬ ਕਤਲ ਦੇ ਉੱਤੇ ਵੀ ਜੇ ਕੋਈ ਐਕਸ਼ਨ ਨਾ ਹੋਇਆ, ਤਾਂ ਉਹ ਬੜੀ ਰੋਸ ਵਾਲੀ ਗੱਲ ਹੋਏਗੀ, ਸਰਕਾਰ ਦੇ ਉੱਤੇ ਰੋਸ ਹੋਏਗਾ ਸਾਡਾ, ਫਿਰ ਸਾਡਾ ਆਤੰਕਵਾਦੀਆਂ ਉੱਤੇ ਤੇ ਪਾਕਿਸਤਾਨ ਉੱਤੇ ਸਾਡਾ ਰੋਸ ਖਤਮ ਹੋ ਜਾਏਗਾ।
ਹਾਂਜੀ ਬਜ਼ੁਰਗੋ, ਕੀ ਨਾਂ ਜੀ ਆਪਣਾ?
ਕਰਤਾਰ ਸਿੰਘ।
ਇਹ ਕਿਹੜਾ ਪਿੰਡ ਹੈਗਾ ਆਪਣਾ?
ਪਿੰਡ ਝਿੰਡਾ।
ਸਰਹੱਦ ਦੇ ਨਾਲ ਲੱਗਦਾ?
ਹਾਂਜੀ।
ਹਾਲਾਤ ਜਿਹੜੇ ਬਣੇ ਪਏ ਨੇ, ਕਿਉਂਕਿ ਪਿਛਲੇ ਦਿਨੀਂ ਇੱਕ ਆਤੰਕੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ।
ਹਾਂਜੀ।
ਸਾਡੇ ਕਾਫੀ ਨਿਰਦੋਸ਼ ਜਿਹੜੇ ਆ ਮਾਰੇ ਗਏ ਨੇ।
ਹਾਂਜੀ।
ਤੇ ਉਹਦੇ ਤੋਂ ਬਾਅਦ ਹਾਲਾਤ ਕਾਫੀ ਮਾੜੇ ਮਾੜੇ ਬਣੇ। ਤੁਸੀਂ ਬਿਲਕੁਲ ਸਰਹੱਦ ਦੇ ਨਾਲ ਲੱਗਦੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਪਾਕਿਸਤਾਨ ਇੱਕ ਵਾਰੀ ਤਬਾਹ ਹੋਣਾ ਚਾਹੀਦਾ।
ਪਿੰਡ ਤੁਹਾਡਾ ਬਿਲਕੁਲ ਨਾਲ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਹਜੇ ਜਿੱਦਾਂ ਤਣਾਅਪੂਰਨ ਮਾਹੌਲ J&K 'ਚ ਬਣਿਆ?
ਹਾਂਜੀ।
ਹੈ ਇੱਦਾਂ ਦਾ?
ਇਹ ਅਜੇ ਸਾਡੇ ਕੋਈ ਨਹੀਂ ਇੱਥੇ, ਅਜੇ ਠੀਕ ਠਾਕ ਹੈ, ਪਰ ਮੈਂ ਤਾਂ ਵੀ ਬਣ ਜਾਏਗਾ।
ਤੇ ਫਸਲਾਂ ਵਾਸਤੇ ਜਿੱਦਾਂ ਪਾਰ ਫਸਲਾਂ ਹੈਗੀਆਂ, ਫਿਰ ਕਿੱਦਾਂ ਉਹ?
ਉਹ ਕੱਟ ਲਈਆਂ ਨੇ।
ਕੋਈ ਕਿਹਾ ਕਿਸੇ ਸੈਨਾ ਵੱਲੋਂ ਵੀ ਕਿਹਾ?
ਨਹੀਂ, BSF ਨੇ ਕਿਹਾ ਵੀ ਆਪਣੀ ਫਸਲ ਕੱਟ ਲਓ।
ਬੰਕਰ ਕਾਫੀ ਬਣੇ ਹੋਏ ਨੇ, ਕਦੀ ਯੂਜ਼ ਵੀ ਹੋਏ ਨੇ ਬੰਕਰ ਇਹ?
ਬੰਕਰ ਤੇ ਇਹ ਆਰਮੀ ਦੇ, ਆਰਮੀ ਨੇ ਯੂਜ਼ ਕਰਨੇ ਨੇ, ਆਰਮੀ ਕਰਦੀ ਹੈ ਇਹ। ਤੁਸੀਂ ਦੂਸਰੀ ਵਾਰੀ ਆਓਗੇ ਨਾ, ਫੌਜ ਇੱਥੇ ਹੋਣੀ ਹੈ ਬੜੀ।
ਅਗਰ ਮੰਨ ਲਓ ਲੜਾਈ ਹੁੰਦੀ ਹੈ, ਕੁਛ ਇਸ ਤਰ੍ਹਾਂ ਦੀ ਗੱਲਬਾਤ, ਇਹ ਆਰਮੀ ਯੂਜ਼ ਕਰੇਗੀ ਇਹਨੂੰ?
ਹਾਂਜੀ, ਆਰਮੀ ਨੇ ਬਣਾਇਆ।